ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਾਂ ਅੱਜ ਆਪਣੀ ਕਹਾਣੀ ਮਤਰੇਈ ਮਾਂ ਦਾ ਪਿਆਰ ਭਾਗ ਤੀਜਾ ਲੈ ਕੇ ਹਾਜ਼ਰ ਹਾਂ। ਜਦੋਂ ਗੁਰਦੇਵ ਸਿੰਘ ਪੰਜਾਬ ਕੌਰ ਦੇ ਫੁੱਲ ਆ ਜਿਹੜੇ ਆਪਣੇ ਬੱਸ ਦੇ ਵਿੱਚ ਲੈ ਕੇ ਫਿਰਦਾ ਰਹਿੰਦਾ, ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਹਾਲਤ ਹੁੰਦੀ ਆ, ਉਹ ਪਾਗਲਾਂ ਵਰਗੀ ਹੋ ਜਾਂਦੀ ਆ। ਹੌਲੀ ਹੌਲੀ ਉਹ ਪੰਜਾਬ ਕੌਰ ਨੂੰ ਭੁੱਲਣ ਦਾ ਯਤਨ ਕਰਦਾ ਤੇ ਉਹ ਜਦੋਂ ਵੀ ਆਪਣੇ ਘਰ ਆਉਂਦਾ, ਉਹਨੂੰ ਐਂ ਲੱਗਦਾ ਵੀ ਮੇਰਾ ਘਰ ਖਾਲੀ ਆ ਤੇ ਉਹ ਆਪਣਾ ਘਰ ਵਸਾਉਣਾ ਚਾਹੁੰਦਾ ਹੁੰਦਾ। ਇਸੇ ਤਰ੍ਹਾਂ ਉਹਦਾ ਰਿਸ਼ਤਾ ਹੋ ਜਾਂਦਾ ਕਿਸੇ ਪਿੰਡ ਦੇ ਵਿੱਚ ਚਰਨ ਕੌਰ ਨਾਂ ਦੀ ਕੁੜੀ ਨਾਲ। ਉਹਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਚਰਨ ਕੌਰ ਆ ਜਿਹੜੀ ਆਪਣੇ ਸਹੁਰੇ ਘਰ ਆ ਜਾਂਦੀ ਆ। ਗੁਰਦੇਵ ਸਿੰਘ ਆ, ਉਹ ਚਰਨ ਕੌਰ ਨੂੰ ਬਹੁਤ ਵਧੀਆ ਰੱਖਦਾ ਤੇ ਬਹੁਤ ਪਿਆਰ ਕਰਦਾ। ਦੋਨਾਂ ਜੀਆਂ ਦੀ ਆਪਸ ਵਿੱਚ ਵਧੀਆ ਬਣਦੀ ਸੀ। ਚਰਨ ਕੌਰ ਬਹੁਤ ਹੀ ਸਿਆਣੀ ਤੇ ਸੁਚੱਜੀ ਔਰਤ ਸੀ। ਉਹਨੂੰ ਘਰ ਦੇ ਸਾਰੇ ਕੰਮ ਆਉਂਦੇ ਸੀ। ਉਹ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਘਰ ਦੇ ਹਰ ਇੱਕ ਕੰਮ ਵਿੱਚ ਮਾਹਿਰ ਸੀ। ਜਿਵੇਂ ਕਿ ਗੁਰਦੇਵ ਸਿੰਘ ਬੱਸ ਲੈ ਕੇ ਚਲਾ ਜਾਂਦਾ ਸੀ, ਤਾਂ ਚਰਨ ਕੌਰ ਆ ਜਿਹੜੀ ਘਰ ਬਹੁਤ ਵਧੀਆ ਸਾਂਭਦੀ ਸੀ। ਘਰ ਦੇ ਸਾਰੇ ਕੰਮ ਕਰਨੇ, ਕਬੀਲਦਾਰੀ ਸਾਂਭਣੀ। ਗੁਰਦੇਵ ਸਿੰਘ ਕੋਲ ਬਸ ਇੱਕ ਕੰਮ ਸੀ ਕਿ ਉਹਨੇ ਬੱਸ ਤੇ ਜਾਣਾ, ਪੈਸੇ ਕਮਾ ਕੇ ਲਿਆਉਣੇ ਤੇ ਚਰਨ ਕੌਰ ਨੂੰ ਫੜਾਉਣੇ। ਇਸੇ ਤਰ੍ਹਾਂ ਦੋਨਾਂ ਦੀ ਜ਼ਿੰਦਗੀ ਵਧੀਆ ਚੱਲਦੀ ਆ ਤੇ ਹੌਲੀ-ਹੌਲੀ ਦਿਨ ਬਦਲਣ ਲੱਗਦੇ ਆ ਤੇ ਚਰਨ ਕੌਰ ਦੀ ਕੁੱਖੋਂ ਇੱਕ ਬੇਟੀ ਪੈਦਾ ਹੁੰਦੀ ਆ। ਜਦੋਂ ਗੁਰਦੇਵ ਸਿੰਘ ਦੇ ਧੀ ਪੈਦਾ ਹੁੰਦੀ ਆ, ਤਾਂ ਉਹ ਉਹਦਾ ਨਾਮ ਸੁਰਜੀਤ ਕੌਰ ਰੱਖਦਾ। ਉਹ ਆਪਣੀ ਧੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ। ਹੌਲੀ-ਹੌਲੀ ਸੁਰਜੀਤ ਕੌਰ ਵੱਡੀ ਹੋਣ ਲੱਗਦੀ ਆ, ਤਾਂ ਗੁਰਦੇਵ ਸਿੰਘ ਕਹਿੰਦਾ ਵੀ ਇਹਨੂੰ ਆਪਾਂ ਪੜ੍ਹਾ ਤਾਂ ਸਕਦੇ ਨਹੀਂ, ਕਿਉਂਕਿ ਉਦੋਂ ਪਿੰਡਾਂ ਦੇ ਵਿੱਚ ਸਕੂਲ ਨਹੀਂ ਹੁੰਦੇ ਸੀਗੇ ਤੇ ਕੁੜੀਆਂ ਨੂੰ ਬਸ ਘਰ ਦੇ ਕੰਮ ਹੀ ਸਿਖਾਏ ਜਾਂਦੇ ਸੀਗੇ। ਚਰਨ ਕੌਰ ਨੇ ਆਪਣੀ ਧੀ ਨੂੰ ਛੋਟੇ ਹੁੰਦਿਆਂ ਹੀ ਆਪਣੇ ਨਾਲ ਕੰਮਾਂ ਤੇ ਲਾ ਲਿਆ ਸੀ। ਉਹ ਕਹਿੰਦੀ ਸੀ ਵੀ ਮੈਨੂੰ ਵੀ ਮੇਰੇ ਮਾਂ ਪਿਓ ਨੇ ਛੋਟੇ ਹੁੰਦਿਆਂ ਨੂੰ ਕੰਮ ਤੇ ਲਾਇਆ ਸੀ ਤੇ ਵੀ ਮੈਂ ਆਪਣੀ ਧੀ ਨੂੰ ਪੂਰੀ ਸੁਚੱਜੀ ਤੇ ਸਿਆਣੀ ਬਣਾਉਣਾ ਚਾਹੁੰਦੀ ਆ। ਜਦੋਂ ਉਹ 10-12 ਸਾਲ ਦੀ ਹੋਈ, ਤਾਂ ਉਹਨੂੰ ਘਰ ਦੇ ਕੰਮ ਤੋਂ ਬਿਨਾਂ ਚਰਨ ਕੌਰ ਉਹਦੇ ਨਾਲ ਖੇਸ ਤਾਣੀਆਂ ਜਾਂ ਕਢਾਈ ਸਿਲਾਈ ਦੇ ਕੰਮ ਜਿਹੜੇ ਉਹ ਕਰਵਾਉਂਦੀ ਤੇ ਉਹਦੀ ਧੀ ਵੀ ਸੁਰਜੀਤ ਕੌਰ ਚਰਨ ਕੌਰ ਵਾਂਗੂ ਬਹੁਤ ਸੁਚੱਜੀ ਨਿਕਲੀ। ਹੌਲੀ ਹੌਲੀ ਫੇਰ ਸਮਾਂ ਬਦਲਦਾ ਗਿਆ। ਜਦੋਂ ਸੁਰਜੀਤ ਕੌਰ 16 ਸਾਲ ਦੀ ਹੋ ਗਈ, ਤਾਂ ਗੁਰਦੇਵ ਸਿੰਘ ਨੇ ਉਹਦੀ ਮੰਗਣੀ ਕਰਤੀ। ਜਿਹੜੇ ਮੁੰਡੇ ਨਾਲ ਉਹਦੀ ਮੰਗਣੀ ਹੋਈ ਸੀ, ਉਹ ਉਹਦੇ ਤੋਂ 3 ਸਾਲ ਛੋਟਾ ਸੀ। ਆਮ ਪੇਂਡੂ ਪਰਿਵਾਰ ਸੀ, ਜ਼ਮੀਨ ਹੈਗੀ ਸੀ ਉਹਨਾਂ ਦੇ। ਭਾਵੇਂ ਕਿ ਗੁਰਦੇਵ ਸਿੰਘ ਨੂੰ ਇਹ ਸੀ ਕਿ ਮੇਰੀ ਧੀ ਆ ਜਿਹੜੀ ਉਹ ਅੱਗੇ ਜਾ ਕੇ ਵਧੀਆ ਸੌਖੀ ਵਸੇ, ਪਰ ਸ਼ਰੀਕੇ ਕਬੀਲੇ ਵਾਲਿਆਂ ਨੇ ਕਦੇ ਉਹਦਾ ਚੰਗਾ ਨਹੀਂ ਸੀ ਚਾਹਿਆ। ਜਦੋਂ ਸੁਰਜੀਤ ਕੌਰ ਦੀ ਮੰਗਣੀ ਹੋਈ, ਤਾਂ ਉਹਨਾਂ ਦੇ ਸ਼ਰੀਕੇ ਕਬੀਲੇ ਦੇ ਕੁਝ ਲੋਕ ਉਹਦੇ ਸਹੁਰੀ ਜਾ ਵੱਜੇ ਭਾਨੀ ਮਾਰਨ।
ਪਹਿਲਾਂ ਇੱਦਾਂ ਹੀ ਕਰਦੇ ਸੀ ਲੋਕ, ਜਿਹੜੇ ਆਪਣਾ ਕੋਈ ਵੈਰ ਜਾਂ ਦੁਸ਼ਮਣੀ ਕੱਢਣਾ ਚਾਹੁੰਦੇ ਹੁੰਦੇ ਸੀ ਤਾਂ ਧੀ ਪੁੱਤ ਜਦੋਂ ਮੰਗ ਦਿੱਤਾ ਜਾਂਦਾ ਸੀ ਤਾਂ ਉਹਨਾਂ ਦੇ ਸਹੁਰੇ ਪਹੁੰਚ ਜਾਂਦੇ ਸੀ। ਉਹਨਾਂ ਦੇ ਸਹੁਰੇ ਘਰ ਜਾ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਕੁੜੀ ਨਾਲ ਤੁਸੀਂ ਆਪਣਾ ਮੁੰਡਾ ਮੰਗਿਆ, ਜਿਹੜਾ ਉਹਦਾ ਪਿਓ ਆ ਉਹ ਤਾਂ ਬਹੁਤ ਅੜਬ ਆ, ਵੀ ਉਹ ਤਾਂ ਕਿਸੇ ਨਾਲ ਨਹੀਂ ਕੱਟਦਾ, ਤੁਹਾਡੇ ਪੁੱਤ ਨੂੰ ਨਾ ਉਹ ਸਾਰੀ ਉਮਰ ਤੰਗ ਕਰੂਗਾ। ਦੂਜੀ ਗੱਲ, ਤੁਹਾਡਾ ਪੁੱਤ ਆ ਜਿਹੜਾ ਛੋਟੀ ਉਮਰ ਦਾ ਤੇ ਜਿਹੜੀ ਉਹਦੀ ਧੀ ਆ ਉਹ ਵੱਡੀ ਉਮਰ ਦੀ ਆ, ਤੇ ਤੁਹਾਡੇ ਪੁੱਤ ਤੇ ਦਾਬਾ ਰੱਖੂ ਸਾਰੀ ਉਮਰ। ਜਿਹੜੀ ਸੁਰਜੀਤ ਕੌਰ ਦੀ ਸੱਸ ਹੁੰਦੀ ਆ, ਉਹਨੂੰ ਇਸ ਗੱਲ ਦੀ ਫਿਕਰ ਪੈ ਜਾਂਦੀ ਆ ਤੇ ਜਦੋਂ ਉਹਦੇ ਘਰ ਵਾਲਾ ਆਉਂਦਾ, ਉਹ ਆਪਣੇ ਘਰ ਵਾਲੇ ਨਾਲ ਗੱਲ ਕਰਦੀ ਆ ਵੀ ਆਪਣੇ ਮੁੰਡੇ ਦੇ ਸਹੁਰਿਆਂ ਤੋਂ ਕੋਈ ਆਏ ਸੀਗੇ, ਉਹ ਇਸ ਤਰ੍ਹਾਂ ਕਹਿ ਕੇ ਗਏ ਆ। ਪਰ ਉਹ ਮੁੰਡੇ ਦਾ ਪਿਓ ਹੁੰਦਾ ਜਿਹੜਾ, ਉਹ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਂਦਾ। ਉਹ ਕਹਿੰਦਾ ਵੀ ਜੇ ਮੈਂ ਆਪਣਾ ਪੁੱਤ ਵਿਆਹੂੰ ਤਾਂ ਉਸ ਘਰੇ ਵਿਆਹੂੰ, ਵੀ ਚਾਹੇ ਉਹ ਅੜਬ ਸੁਭਾਅ ਦਾ ਗਾ। ਸੁਰਜੀਤ ਕੌਰ ਦਾ ਜਿਹੜਾ ਸਹੁਰਾ ਹੁੰਦਾ, ਉਹ ਕਹਿੰਦਾ ਵੀ ਉਹਨਾਂ ਦੇ ਪਿੰਡ ਦੇ ਲੋਕ ਆ ਜਿਹੜੇ, ਉਹ ਮੇਰੇ ਕੁੜਮ ਦੀ ਚੜ੍ਹਾਈ ਵੇਖ ਕੇ ਸੜਦੇ ਆ, ਇਸੇ ਕਰਕੇ ਉਹਨਾਂ ਨੂੰ ਆਏਂ ਆ ਵੀ ਇਹਨਾਂ ਦਾ ਰਿਸ਼ਤਾ ਨਾ ਹੋਵੇ। ਜਿਹੜੀ ਸੁਰਜੀਤ ਕੌਰ ਆ, ਉਹ ਆਪਣੇ ਮਾਂ ਪਿਓ ਦੀ ਇਕਲੌਤੀ ਧੀ ਹੁੰਦੀ ਆ, ਕਿਉਂਕਿ ਉਸ ਤੋਂ ਬਾਅਦ ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ ਸੀ। ਇੰਨੇ ਰੌਲੇ ਪੈਣ ਦੇ ਬਾਵਜੂਦ ਵੀ ਸੁਰਜੀਤ ਕੌਰ ਦਾ ਜਿਹੜਾ ਵਿਆਹ ਉਸੇ ਮੁੰਡੇ ਨਾਲ ਹੋ ਜਾਂਦਾ ਤੇ ਉਹ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਸੁਰਜੀਤ ਕੌਰ ਆਪਣੇ ਸਹੁਰੇ ਘਰ ਜਾਂਦੀ ਆ ਤਾਂ ਸਹੁਰੇ ਘਰ ਉਹਦੀ ਜਿਹੜੀ ਸੱਸ ਹੁੰਦੀ ਆ, ਉਹਦੇ ਸਹੁਰਾ ਹੁੰਦੇ ਆ ਜਾਂ ਉਹਨਾਂ ਦਾ ਸ਼ਰੀਕਾ ਕਬੀਲਾ ਹੁੰਦਾ, ਉਹਦੀ ਸਿਆਣਪ ਦੇਖ ਕੇ ਦੰਗ ਰਹਿ ਜਾਂਦੇ ਆ। ਸੁਰਜੀਤ ਕੌਰ ਆਪਣੀ ਸਿਆਣਪ ਨਾਲ ਸਾਰੇ ਪਰਿਵਾਰਕ ਮੈਂਬਰਾਂ ਦੇ ਦਿਲ ਵਿੱਚ ਆਪਣੀ ਜਗ੍ਹਾ ਬਣਾ ਲੈਂਦੀ ਆ ਤੇ ਉਹ ਵਧੀਆ ਘਰ-ਬਾਰ ਸਾਂਭ ਲੈਂਦੀ ਆ। ਜਦੋਂ ਸੁਰਜੀਤ ਕੌਰ ਦੇ ਵਿਆਹ ਨੂੰ 6-7 ਮਹੀਨੇ ਹੁੰਦੇ ਆ ਤਾਂ ਪਤਾ ਲੱਗਦਾ ਵੀ ਸੁਰਜੀਤ ਕੌਰ ਆ ਜਿਹੜੀ ਉਹ ਪ੍ਰੈਗਨੈਂਟ ਆ। ਗੁਰਦੇਵ ਸਿੰਘ ਤੇ ਚਰਨ ਕੌਰ ਅਤੇ ਸੁਰਜੀਤ ਕੌਰ ਦੇ ਸੱਸ ਸਹੁਰਾ ਬਹੁਤ ਖੁਸ਼ ਹੁੰਦੇ ਆ। ਜਦੋਂ ਉਹਦੀ ਡਿਲੀਵਰੀ ਦਾ ਸਮਾਂ ਨੇੜੇ ਆਉਂਦਾ ਤਾਂ ਜਿਹੜੀ ਸੁਰਜੀਤ ਕੌਰ ਆ ਉਹ ਆਪਣੇ ਪੇਕੇ ਘਰ ਆ ਜਾਂਦੀ ਆ, ਕਿਉਂਕਿ ਇਹ ਆਪਣੇ ਅਕਸਰ ਰਿਵਾਜ ਆ ਕਿ ਜਦੋਂ ਕੁੜੀਆਂ ਦਾ ਪਹਿਲਾ ਜਣੇਪਾ ਹੁੰਦਾ, ਉਹ ਆਪਣੇ ਪੇਕੇ ਘਰ ਆਉਂਦੀਆਂ ਨੇ। ਪੇਕੇ ਘਰ ਆ ਕੇ ਉਹ ਰਹਿੰਦੀ ਆ, ਉਹਨੂੰ 1 ਮਹੀਨਾ ਹੋ ਗਿਆ ਹੁੰਦਾ ਆਈ ਨੂੰ, ਤੇ ਜਦੋਂ ਉਹਦੀ ਡਿਲੀਵਰੀ ਜਮਾਂ ਬਿਲਕੁਲ ਨੇੜੇ ਆਉਂਦੀ ਆ ਤਾਂ ਉਹ ਬਿਮਾਰ ਹੋ ਜਾਂਦੀ ਆ ਤੇ ਇੱਕ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਚੇਚਕ ਨਾਲ ਉਹਦੀ ਮੌਤ ਹੋ ਜਾਂਦੀ ਆ। ਤਾਂ ਸੁਰਜੀਤ ਕੌਰ ਇਸ ਦੁਨੀਆ ਤੋਂ ਚਲੀ ਜਾਂਦੀ ਆ। ਗੁਰਦੇਵ ਸਿੰਘ ਤੇ ਚਰਨ ਕੌਰ ਦੀ ਜਿਵੇਂ ਦੁਨੀਆ ਹੀ ਉੱਜੜ ਜਾਂਦੀ ਆ। ਜਦੋਂ ਸੁਰਜੀਤ ਕੌਰ ਦੀ ਮੌਤ ਹੁੰਦੀ ਆ ਤਾਂ ਗੁਰਦੇਵ ਸਿੰਘ ਆ ਜਿਹੜਾ ਉਹ ਬੱਸ ਲੈ ਕੇ ਗਿਆ ਹੁੰਦਾ। ਉਹ ਬੱਸ ਲੈ ਕੇ 8 ਦਿਨਾਂ ਬਾਅਦ ਵਾਪਸ ਮੁੜਦਾ ਤੇ ਉਹ ਆਪਣੇ ਪਿੰਡ ਦੇ ਵਿੱਚ ਹੋਇਆ ਇਕੱਠ ਵੇਖ ਕੇ ਨਾ ਦੁਖੀ ਜਿਹਾ ਹੁੰਦਾ ਕਿ ਕੀ ਹੋ ਗਿਆ। ਉਹਨੂੰ ਐਂ ਲੱਗਦਾ ਵੀ ਜਾਂ ਤਾਂ ਕਿਸੇ ਦੇ ਲੜਾਈ ਝਗੜਾ ਹੋ ਗਿਆ ਤੇ ਜਾਂ ਕਿਸੇ ਦੀ ਮੌਤ ਹੋ ਗਈ। ਜਦੋਂ ਉਹ ਆਪਣੀ ਬੱਸ ਨੂੰ ਬਾੜੇ ਦੇ ਵਿੱਚ ਖੜ੍ਹਾ ਕੇ ਆਉਂਦਾ ਤਾਂ ਇਕੱਠ ਹੋਇਆ ਦੇਖ ਕੇ ਉਹਦਾ ਜਿਹੜਾ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਉਹ ਇਕੱਠ ਕਿਤੇ ਹੋਰ ਨਹੀਂ, ਉਹਨਾਂ ਦੇ ਘਰ ਹੀ ਹੁੰਦਾ। ਜਿਹੜੀ ਉਹਦੀ ਘਰ ਵਾਲੀ ਆ ਉਹ ਚੀਕਾਂ ਮਾਰ ਰਹੀ ਹੁੰਦੀ ਆ, ਉੱਚੀ ਉੱਚੀ ਰੋ ਰਹੀ ਹੁੰਦੀ ਆ ਤੇ ਆਪਣੇ ਘਰ ਵਾਲੀ ਚਰਨ ਕੌਰ ਦੀਆਂ ਚੀਕਾਂ ਸੁਣ ਕੇ ਗੁਰਦੇਵ ਸਿੰਘ ਨੂੰ ਇੱਦਾਂ ਲੱਗਦਾ ਵੀ ਮੇਰੀ ਸ਼ਾਇਦ ਧੀ ਨੂੰ ਕੁਛ ਹੋ ਗਿਆ, ਤੇ ਉਹ ਭੱਜਿਆ ਭੱਜਿਆ ਆਪਣੀ ਧੀ ਕੋਲ ਆਉਂਦਾ। ਵਿਹੜੇ ਦੇ ਵਿੱਚ ਉਹਦੀ ਧੀ ਦੀ ਲਾਸ਼ ਪਈ ਹੁੰਦੀ ਆ ਤੇ ਉਹ ਵੇਖ ਕੇ ਭੁੱਬਾਂ ਮਾਰਨ ਲੱਗ ਜਾਂਦਾ। ਆਪਣੀ ਧੀ ਦੀ ਮੌਤ ਦੇ ਸਦਮੇ ਵਿੱਚ ਉਹ ਇੱਕ ਤਰ੍ਹਾਂ ਨਾਲ ਪਾਗਲ ਹੋ ਜਾਂਦਾ। ਉਹ ਬਹੁਤ ਰੋਂਦੇ ਕੁਰਲਾਉਂਦੇ ਆ। ਗੁਰਦੇਵ ਸਿੰਘ ਤੇ ਚਰਨ ਕੌਰ ਦੀ ਵਿਗੜਦੀ ਹੋਈ ਹਾਲਤ ਨੂੰ ਵੇਖ ਕੇ ਜਿਹੜੇ ਪਿੰਡ ਦੇ ਲੋਕ ਹੁੰਦੇ ਆ, ਉਹ ਸੁਰਜੀਤ ਕੌਰ ਨੂੰ ਪਿੰਡ ਦੇ ਵਿੱਚ ਲਿਜਾ ਕੇ ਕਿਤੇ ਦਫਨਾ ਆਉਂਦੇ ਆ ਤੇ ਉਹਨੂੰ ਦਫਨਾ ਕੇ ਡੂੰਘੇ ਟੋਏ ਦੇ ਵਿੱਚ ਉੱਤੇ ਪੱਥਰ ਰੱਖ ਦਿੰਦੇ ਆ, ਕਿਉਂਕਿ ਜਦੋਂ ਚੇਚਕ ਮਾਤਾ ਹੁੰਦੀ ਆ ਤਾਂ ਉਸ ਲਾਸ਼ ਨੂੰ ਜਲਾਇਆ ਨਹੀਂ ਜਾਂਦਾ, ਉਹਦੇ ਫੈਲਣ ਦਾ ਜ਼ਿਆਦਾ ਖਤਰਾ ਹੁੰਦਾ। ਪਰ ਬਾਅਦ ਵਿੱਚ ਪਤਾ ਲੱਗਿਆ ਵੀ ਜਿਹੜੀ ਸੁਰਜੀਤ ਕੌਰ ਆ, ਉਹਦੀ ਮੌਤ ਨਹੀਂ ਸੀ ਹੋਈ ਜਦੋਂ ਉਹਨੂੰ ਦਫਨਾਇਆ ਗਿਆ ਸੀ, ਸਿਰਫ ਉਹਦਾ ਪਿੰਡਾ ਹੀ ਠੰਡਾ ਹੋਇਆ ਸੀ। ਉਸ ਤੋਂ ਬਾਅਦ ਪਿੰਡ ਦੀਆਂ ਆਂਢ ਗੁਆਂਢ ਦੀਆਂ ਕਈ ਕੁੜੀਆਂ ਨੂੰ ਜਿਹੜੀ ਸੁਰਜੀਤ ਕੌਰ ਆ, ਉਹ ਸੁਪਨੇ ਵਿੱਚ ਦਿਖਾਈ ਦਿੰਦੀ ਆ ਤੇ ਉਹਨਾਂ ਦੇ ਵਿੱਚ ਉਹਦੀ ਆਤਮਾ ਵੀ ਬੋਲਦੀ ਆ। ਉਹ ਕਹਿੰਦੀ ਆ ਕਿ ਤੁਸੀਂ ਮੈਨੂੰ ਜਿਉਂਦੀ ਨੂੰ ਦਫਨਾ ਦਿੱਤਾ। ਜਦੋਂ ਕੁੜੀਆਂ ਇਸ ਤਰ੍ਹਾਂ ਬੋਲਦੀਆਂ ਤੇ ਉਹ ਕਹਿੰਦੀਆਂ ਕਿ ਮੈਂ ਮਤਲਬ ਆਪਣਾ ਨਾਮ ਨਹੀਂ ਲੈਂਦੀਆਂ, ਉਹ ਸੁਰਜੀਤ ਕੌਰ ਦਾ ਨਾਮ ਲੈਂਦੀਆਂ। ਜਿਵੇਂ ਪਹਿਲਾਂ ਜ਼ਿਆਦਾ ਹੈ ਨਾ ਅੰਧ ਵਿਸ਼ਵਾਸ ਸੀ, ਇਸ ਤਰ੍ਹਾਂ ਲੋਕ ਕਰਦੇ ਸੀ ਕਿ ਇਹਦੇ ਵਿੱਚ ਕਿਸੇ ਦੀ ਪ੍ਰੇਤ ਆਤਮਾ ਆ ਗਈ ਤੇ ਪ੍ਰੇਤ ਆਤਮਾ ਬੋਲਦੀ ਆ। ਇਸੇ ਤਰ੍ਹਾਂ ਗੁਰਦੇਵ ਸਿੰਘ ਤੇ ਚਰਨ ਕੌਰ ਆਪਣੀ ਧੀ ਦੇ ਵਿਛੋੜੇ ਵਿੱਚ ਬਿਲਕੁਲ ਪਾਗਲ ਹੋ ਜਾਂਦੇ ਆ। ਗੁਰਦੇਵ ਸਿੰਘ ਹੌਲੀ ਹੌਲੀ ਆਪਣੇ ਆਪ ਨੂੰ ਸੈੱਟ ਕਰਦਾ ਤੇ ਕੰਮ ਤੇ ਜਾਣਾ ਸ਼ੁਰੂ ਕਰਦਾ, ਪਰ ਚਰਨ ਕੌਰ ਆ ਜਿਹੜੀ, ਉਹ ਸਾਰਾ ਦਿਨ ਬੇਸੁੱਧ ਪਈ ਰਹਿੰਦੀ ਆ। ਜੇ ਉਹਦਾ ਕੰਮ ਨੂੰ ਜੀ ਕਰਦਾ ਤਾਂ ਉਹ ਕਰ ਲੈਂਦੀ ਆ, ਨਹੀਂ ਉਹ ਚੁੱਪਚਾਪ ਪਈ ਰੋਂਦੀ ਰਹਿੰਦੀ ਆ। ਹੌਲੀ ਹੌਲੀ ਸਮਾਂ ਜਿਵੇਂ ਬਦਲਦਾ ਹੈ ਨਾ, ਕਹਿੰਦੇ ਦੁੱਖ ਵੀ ਭਰ ਜਾਂਦਾ, ਜ਼ਖਮ ਭਰ ਜਾਂਦੇ ਆ। ਫਿਰ ਜਿਹੜਾ ਗੁਰਦੇਵ ਸਿੰਘ ਹੁੰਦਾ, ਉਹ ਆਪਣੇ ਜਵਾਈ ਨੂੰ ਮਿਲਦਾ ਰਹਿੰਦਾ। ਜਿਹੜਾ ਸੁਰਜੀਤ ਕੌਰ ਦੇ ਬੱਚਾ ਹੋਇਆ ਸੀ, ਉਹ ਉਹਨਾਂ ਦਾ ਜਵਾਈ ਲੈ ਗਿਆ ਸੀ ਤੇ ਉਹਦੀ ਵੀ ਥੋੜ੍ਹੇ ਦਿਨਾਂ ਬਾਅਦ ਮੌਤ ਹੋ ਗਈ ਸੀ। ਪਰ ਫਿਰ ਵੀ ਜਿਹੜਾ ਉਹਨਾਂ ਦਾ ਜਵਾਈ ਸੀ, ਉਹ ਆਪਣੇ ਸੱਸ ਸਹੁਰੇ ਨੂੰ ਭੁੱਲਿਆ ਨਹੀਂ ਸੀ, ਉਹ ਇੱਕ ਸਿਆਣਾ ਮੁੰਡਾ ਸੀ। ਗੁਰਦੇਵ ਸਿੰਘ ਤੇ ਚਰਨ ਕੌਰ ਵੀ ਉਹਨੂੰ ਮਿਲਦੇ ਰਹਿੰਦੇ ਤੇ ਉਹ ਵੀ ਇਹਨਾਂ ਨੂੰ ਆ ਕੇ ਮਿਲਦਾ ਰਹਿੰਦਾ। ਫਿਰ ਹੌਲੀ ਹੌਲੀ ਇਹਨਾਂ ਨੇ ਆਪਣੇ ਜਵਾਈ ਨੂੰ ਕਿਹਾ ਕਿ ਇਸ ਤਰ੍ਹਾਂ ਤੇਰੀ ਜ਼ਿੰਦਗੀ ਨਿਕਲਣੀ ਨਹੀਂ ਹੈਗੀ, ਵੀ ਤੂੰ ਦੂਜਾ ਵਿਆਹ ਕਰਵਾ ਲਾ। ਉਹ ਕਹਿੰਦਾ ਵੀ ਮੈਂ ਨਹੀਂ ਕਰਵਾਉਣਾ ਵਿਆਹ ਦੂਜਾ। ਪਰ ਗੁਰਦੇਵ ਸਿੰਘ ਆਪਣੀ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਕੁੜੀ ਦਾ ਰਿਸ਼ਤਾ ਆਪਣੇ ਜਵਾਈ ਨੂੰ ਕਰਵਾ ਦਿੰਦਾ। ਉਹ ਕਹਿੰਦਾ ਵੀ ਇਸ ਤਰ੍ਹਾਂ ਤੇਰੀ ਉਮਰ ਨਹੀਂ ਨਿਕਲਣੀ ਹੈ ਨਾ, ਵੀ ਸਾਡੀ ਧੀ ਤਾਂ ਚਲੀ ਗਈ, ਉਹਨੇ ਤਾਂ ਕਦੇ ਵਾਪਸ ਨਹੀਂ ਆਉਣਾ, ਵੀ ਤੇਰੀ ਜ਼ਿੰਦਗੀ ਤਾਂ ਨਹੀਂ ਖਰਾਬ ਕਰਨੀ। ਫਿਰ ਜਿਹੜਾ ਉਹ ਆਪਣੇ ਜਵਾਈ ਦਾ ਵਿਆਹ ਕਰ ਦਿੰਦੇ ਆ। ਤੇ ਇੱਕ ਦਿਨ ਗੁਰਦੇਵ ਸਿੰਘ ਨੂੰ ਪਤਾ ਲੱਗਦਾ ਕਿ ਫੌਜ ਦੇ ਵਿੱਚ ਭਰਤੀ ਖੁੱਲ੍ਹੀ ਆ, ਤੇ ਉਹ ਆਪਣੇ ਜਵਾਈ ਨੂੰ ਆਪਣੇ ਕੋਲ ਬੁਲਾਉਂਦਾ ਤੇ ਉਹਨੂੰ ਕਹਿੰਦਾ ਕਿ ਫੌਜ ਦੀ ਭਰਤੀ ਖੁੱਲ੍ਹੀ ਆ, ਤੂੰ ਉਹਦੇ ਵਿੱਚ ਅਪਲਾਈ ਕਰ। ਚਲੋ ਉਹਦਾ ਜਵਾਈ ਹੈਗਾ ਫੌਜ ਦੀ ਭਰਤੀ ਲਈ ਅਪਲਾਈ ਕਰਦਾ ਤੇ ਉਹ ਫੌਜ ਦੇ ਵਿੱਚ ਸਿਲੈਕਟ ਹੋ ਜਾਂਦਾ।
ਹਾਂਜੀ ਦੋਸਤੋ, ਇਹ ਸੀ ਮਤਰੇਈ ਮਾਂ ਦਾ ਪਿਆਰ ਕਹਾਣੀ ਦਾ ਤੀਜਾ ਭਾਗ। ਇਸ ਕਹਾਣੀ ਦਾ ਅਗਲਾ ਭਾਗ ਆਪਾਂ ਕੱਲ੍ਹ ਲੈ ਕੇ ਆਵਾਂਗੇ। ਇਹ ਕਹਾਣੀ ਕਈ ਭਾਗਾਂ ਦੇ ਵਿੱਚ ਪੇਸ਼ ਕਰਾਂਗੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਜੇਕਰ ਤੁਹਾਨੂੰ ਕਹਾਣੀ ਵਧੀਆ ਸਮਝ ਆ ਰਹੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਕਹਾਣੀ ਆ ਜਿਹੜੀ ਲੰਬੀ ਆ ਤੇ ਪਾਤਰ ਆ ਜਿਹੜੇ ਨਵੇਂ-ਨਵੇਂ ਜੁੜਦੇ ਜਾ ਰਹੇ ਆ, ਕਈ ਵਾਰੀ ਆਪਾਂ ਨੂੰ ਸਮਝ ਨਹੀਂ ਲੱਗਦੀ ਹੁੰਦੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਅਗਲੇ ਭਾਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।